ਪੰਥਕ ਹਾਲਾਤਾਂ ਦੇ ਨਿਘਾਰ ਨੂੰ ਵੇਖਦੇ ਹੋਏ ਸਮੁੱਚੇ ਪੰਥ ਦਰਦੀ ਸੰਸਥਾਵਾਂ ਦੇ ਆਗੂਆਂ ਨੇ ਮਿਲ ਕਰਕੇ ਅੱਜ ਇਕੱਤਰਤਾ ਕਰਕੇ ਜੋ ਮੌਜੂਦਾ ਸਮਾਂ ਉਸ ਵਿੱਚ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਤੇ ਜੋ ਢਾਹ ਲਾਈ ਗਈ ਹੈ, ਲਾਈ ਜਾ ਰਹੀ ਹੈ, ਉਸ ਨੂੰ ਠੱਲ੍ਹ ਪਾਉਣ ਲਈ ਵਿਚਾਰਾਂ ਕੀਤੀਆਂ ਗਈਆਂ ਨੇ ਤੇ ਉਹਨਾਂ ਵਿਚਾਰਾਂ ਵਿੱਚੋਂ ਜੋ ਅੱਜ ਰਿਜ਼ੋਲਵ ਕੀਤਾ ਗਿਆ ਰੈਜ਼ੋਲੂਸ਼ਨ, ਉਹ ਤੁਹਾਡੇ ਮਹਾਂਪੁਰਸ਼ ਭਾਈ ਭੁਪਿੰਦਰ ਸਿੰਘ ਜੀ ਪੜ੍ਹ ਕੇ ਆਪ
ਅੱਜ ਦਾ ਪੰਥਕ ਇਕੱਠ ਸਮੁੱਚੀ ਕੌਮ ਨੂੰ ਬੇਨਤੀ ਕਰਦਾ ਹੈ ਕਿ 2 ਦਸੰਬਰ 2024 ਨੂੰ ਪੰਜ ਸਿੰਘ ਸਾਹਿਬਾਨਾਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਕੀਤੇ ਸਾਰੇ ਹੁਕਮਨਾਮਿਆਂ ਨੂੰ ਇਨ ਬਿਨ ਲਾਗੂ ਕਰਵਾਉਣ ਲਈ ਗੁਰਮਤਿ ਅਨੁਸਾਰ ਪੂਰਨ ਪਹਿਰਾ ਦਿੱਤਾ ਜਾਵੇ, ਤਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ, ਸ਼ਾਨੋ ਸ਼ੌਕਤ ਅਤੇ ਪ੍ਰਤਿਸ਼ਠਤਾ ਗੁਰੂ ਆਸ਼ੇ ਅਨੁਸਾਰ ਮੁੜ ਬਹਾਲ ਹੋ ਸਕੇ। ਪਿਛਲੇ ਸਮੇਂ ਵਿੱਚ ਸਿੰਘ ਸਾਹਿਬਾਨਾਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਣਮੱਤੀ ਮਰਯਾਦਾ ਅਤੇ ਇਸ ਦੇ ਸਿਧਾਂਤ ਦੀ ਪੁਨਰ ਸੁਰਜੀਤੀ ਕਰਨ ਲਈ ਆਪਣੀਆਂ ਸਮਰੱਥਾਵਾਂ ਅਨੁਸਾਰ ਜਿੰਨਾ ਕੁ ਵੀ ਯਤਨ ਕੀਤਾ ਅਤੇ ਤਖਤ ਸਾਹਿਬ ਦੀ ਮਾਨ ਮਰਯਾਦਾ ਨੂੰ ਮੁੜ ਸਥਾਪਿਤ ਕਰਨ ਦੀ ਭਾਵਨਾ ਨਾਲ ਜੋ ਵੀ ਫੈਸਲੇ ਲਏ ਗਏ, ਉਸ ਲਈ ਸਿੰਘ ਸਾਹਿਬਾਨਾਂ ਦੀ ਸ਼ਲਾਘਾ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਪੰਥ ਦੀ ਦੋਸ਼ੀ ਧਿਰ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਹੋਏ ਹੁਕਮਨਾਮਿਆਂ ਵੱਲ ਪਿੱਠ ਕਰਦਿਆਂ ਇਹਨਾਂ ਹੁਕਮਨਾਮਿਆਂ ਦੀ ਹੁਕਮ ਅਦੂਲੀ ਕਰਨ ਅਤੇ ਸਿੰਘ ਸਾਹਿਬਾਨਾਂ ਦਾ ਮਨੋਬਲ ਡੇਗ ਕੇ ਆਪਣੀਆਂ ਮਨਆਈਆਂ ਕਰਨ ਦੀ ਭਾਵਨਾ ਨਾਲ ਸਿੰਘ ਸਾਹਿਬਾਨਾਂ ਦੀ ਜੋ ਕਿਰਦਾਰ ਕੁਸ਼ੀ ਕਰਨ ਦੇ ਕੋਝੇ ਯਤਨ ਕੀਤੇ ਜਾ ਰਹੇ ਹਨ, ਅੱਜ ਦਾ ਇਕੱਠ ਇਹਨਾਂ ਹੋਛੇ ਹੱਥਕੰਡਿਆਂ ਦੀ ਪੁਰਜ਼ੋਰ ਨਿਖੇਧੀ ਕਰਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਦੋਸ਼ੀ ਪਾਈ ਗਈ ਧਿਰ ਵੱਲੋਂ ਆਪਣੇ ਸੌੜੇ ਹਿੱਤਾਂ ਦੀ ਪੂਰਤੀ ਕਰਨ ਅਤੇ ਆਪਣੀ ਹਉਮੈ ਅਧੀਨ 2 ਦਸੰਬਰ 2024 ਦੇ ਹੁਕਮਨਾਮਿਆਂ ਵੱਲ ਪਿੱਠ ਕਰਕੇ ਉਹਨਾਂ ਨੂੰ ਸੰਪੂਰਨ ਰੂਪ ਵਿੱਚ ਮੰਨਣ ਤੋਂ ਜੋ ਆਨਾਕਾਨੀ ਕੀਤੀ ਜਾ ਰਹੀ ਹੈ ਅਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਯਾਦਾ ਨੂੰ ਮੁੜ ਰੋਲਣ ਅਤੇ ਆਪਣੇ ਆਪ ਨੂੰ ਤਖਤ ਸਾਹਿਬ ਤੋਂ ਵੀ ਸਿਰਮੌਰ ਦਰਸਾਉਣ ਦਾ ਜੋ ਕੋਝਾ ਯਤਨ ਕੀਤਾ ਜਾ ਰਿਹਾ ਹੈ, ਅੱਜ ਦਾ ਪੰਥਕ ਇਕੱਠ ਉਸ ਵਰਤਾਰੇ ਦੀ ਪੁਰਜ਼ੋਰ ਨਿਖੇਧੀ ਕਰਦਾ ਹੈ ਅਤੇ ਸਿੰਘ ਸਾਹਿਬਾਨ ਨੂੰ ਬੇਨਤੀ ਕਰਦਾ ਹੈ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਵਉੱਚਤਾ, ਮਾਨ ਮਰਯਾਦਾ ਅਤੇ ਗੌਰਵਤਾ ਦੇ ਰਖਵਾਲੇ ਬਣ ਕੇ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਹੁਕਮਨਾਮਿਆਂ ਦੀ ਪਾਲਣਾ ਯਕੀਨੀ ਬਣਾਉਣ ਲਈ ਦ੍ਰਿੜਤਾ ਨਾਲ ਫੈਸਲੇ ਲੈਣ, ਹੁਕਮਨਾਮਿਆਂ ਦੀ ਅਣਦੇਖੀ ਕਰਨ ਵਾਲੀ ਧਿਰ ਨੂੰ ਪੰਥ ਦੇ ਸਾਹਮਣੇ ਮੁੜ ਕਟਹਿਰੇ ਵਿੱਚ ਖੜ੍ਹਾ ਕੀਤਾ ਜਾਵੇ। ਸਿੰਘ ਸਾਹਿਬਾਨ ਵੱਲੋਂ ਗੁਰੂ ਜੀ ਦੇ ਅਦਬ ਅਤੇ ਭੈ ਵਿੱਚ ਰਹਿ ਕੇ ਕੌਮ ਦੀਆਂ ਭਾਵਨਾਵਾਂ ਅਨੁਸਾਰ ਸਿੱਖ ਪਰੰਪਰਾਵਾਂ ਉੱਪਰ ਪਹਿਰਾ ਦਿੰਦਿਆਂ ਹੋਇਆਂ ਕੀਤੇ ਜਾਣ ਵਾਲੇ ਦ੍ਰਿੜਤਾ ਭਰੇ ਯਤਨਾਂ ਵਿੱਚ ਉਹਨਾਂ ਦੇ ਨਾਲ ਅੱਜ ਦਾ ਇਕੱਠ ਹਰ ਤਰ੍ਹਾਂ ਦਾ ਸਾਥ ਦੇਣ ਲਈ ਵਚਨਬੱਧਤਾ ਪ੍ਰਗਟ ਕਰਦਾ ਹੈ। ਅੱਜ ਦੇ ਇਕੱਠ ਵਿੱਚ ਸ਼ਾਮਲ ਸਾਰੀਆਂ ਪੰਥਕ ਧਿਰਾਂ ਨੂੰ ਬੜੀ ਸਿਮਰਤਾ ਸਹਿਤ ਬੇਨਤੀ ਹੈ ਕਿ ਉਹ ਆਪੋ ਧਾਪੀ ਅਤੇ ਆਪਸੀ ਫੁੱਟ ਨਾਲ ਹੋਏ ਪੰਥਕ ਨੁਕਸਾਨ ਦਾ ਲੇਖਾ ਜੋਖਾ ਕਰਦਿਆਂ ਸਾਰੀਆਂ ਪੰਥਕ ਧਿਰਾਂ ਆਪਣਾ ਫਰਜ਼ ਪਛਾਣਦੇ ਹੋਏ ਆਪਣੇ ਨਿੱਜੀ ਹਿੱਤਾਂ ਨੂੰ ਇੱਕ ਪਾਸੇ ਰੱਖ ਕੇ ਖਾਲਸਾ ਜੀ ਕੇ ਬੋਲਬਾਲੇ ਦੇ ਸੰਕਲਪ ਨੂੰ ਅਮਲੀ ਜਾਮਾ ਪਹਿਨਾਉਣ ਲਈ ਕੌਮੀ ਫਰਜ਼ਾਂ ਉੱਪਰ ਆਮ ਸਹਿਮਤੀ ਬਣਾ ਕੇ ਕੰਮ ਕਰਨ। ਇਸ ਮੰਤਵ ਲਈ ਸਾਰੀਆਂ ਧਿਰਾਂ ਆਪਸੀ ਵਖਰੇਵੇਂ ਇੱਕ ਪਾਸੇ ਰੱਖ ਕੇ ਗੁਰਮੁਖ ਬੈਸਹੁ ਸਫਾਂ ਵਿਛਾਏ ਦੇ ਗੁਰੂ ਹੁਕਮ ਅਨੁਸਾਰ ਸਿਰ ਜੋੜ ਕੇ ਬੈਠਣ ਅਤੇ ਆਤਮ ਚਿੰਤਨ ਕਰਕੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਕੇਸਰੀ ਨਿਸ਼ਾਨ ਸਾਹਿਬ ਹੇਠ ਇਕੱਠੇ ਹੋ ਕੇ ਕੌਮ ਦੀ, ਪੰਥ ਦੀ ਚੜ੍ਹਦੀ ਕਲਾ ਲਈ ਮਿਲ ਜੁਲ ਕੇ ਕੰਮ ਕਰਨ ਦੀ ਕਿਰਪਾਲਤਾ ਕਰਨ। ਇਸ ਮੰਤਵ ਲਈ ਅੱਜ ਦੇ ਇਕੱਠ ਵਿੱਚ ਸ਼ਾਮਲ ਸਮੂਹ ਸੰਗਤ ਦੀ ਸਹਿਮਤੀ ਨਾਲ ਇੱਕ ਆਰਜ਼ੀ ਤਾਲਮੇਲ ਕਮੇਟੀ ਬਣਾਈ ਜਾਂਦੀ ਹੈ, ਜਿਸ ਵਿੱਚ ਅੱਜ ਦੀ ਇਕੱਤਰਤਾ ਵਿੱਚ ਸ਼ਾਮਲ ਧਿਰਾਂ ਵਿੱਚੋਂ ਨੁਮਾਇੰਦੇ ਲਏ ਗਏ ਹਨ। ਇਹ ਕਮੇਟੀ ਸਮੂਹ ਗੁਰੂ ਨਾਨਕ ਨਾਮ ਲੇਵਾ ਧਿਰਾਂ, ਜੋ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਰੋਸਾ ਰੱਖਦੀਆਂ ਨੇ ਅਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਨ, ਪਰ ਅੱਜ ਦੀ ਇਸ ਇਕੱਤਰਤਾ ਵਿੱਚ ਪਹੁੰਚ ਨਹੀਂ ਸਕੀਆਂ, ਉਹਨਾਂ ਸਾਰੀਆਂ ਧਿਰਾਂ ਨਾਲ ਸੰਪਰਕ ਕਰਕੇ ਪੰਥਕ ਏਕਤਾ ਲਈ ਅਗਲੇਰੀ ਇਕੱਤਰਤਾ ਵਿੱਚ ਸ਼ਾਮਲ ਹੋਣ ਲਈ ਸੰਪਰਕ ਕਰਨਗੀਆਂ ਅਤੇ ਆਪਸੀ ਵਿਚਾਰ ਵਟਾਂਦਰੇ ਦੁਆਰਾ ਪੰਥਕ ਏਕਤਾ ਲਈ ਘੱਟੋ ਘੱਟ ਸਾਂਝਾ ਪ੍ਰੋਗਰਾਮ, ਕਾਮਨ ਮਿਨੀਮਮ ਪ੍ਰੋਗਰਾਮ ਬਣਾਉਣ ਲਈ ਸੁਝਾਅ ਇਕੱਤਰ ਕਰਨਗੀਆਂ। ਉਸ ਤੋਂ ਉਪਰੰਤ ਵੱਡੀ ਇਕੱਤਰਤਾ ਜਾਂ ਇਕੱਠ ਸੱਦ ਕੇ ਆਪਸੀ ਵਿਚਾਰ ਵਟਾਂਦਰੇ ਉਪਰੰਤ ਸਮੁੱਚੇ ਪੰਥ ਦੀ ਏਕਤਾ ਲਈ ਅਗਲੇਰੀ ਪੁਲਾਂਘ ਪੁੱਟਣ ਦਾ ਯਤਨ ਕੀਤਾ ਜਾਵੇਗਾ, ਜਿਸ ਵਿੱਚ ਸਤਿਗੁਰੂ ਸਾਹਿਬ ਦੁਆਰਾ ਬਖਸ਼ਿਸ਼ ਕੀਤੇ ਪੰਜ ਪ੍ਰਧਾਨੀ ਜਾਂ ਪੰਚਾਇਤੀ ਸੰਕਲਪ ਤਹਿਤ ਪੰਥਕ ਏਕਤਾ ਲਈ ਯਤਨ ਕੀਤੇ ਜਾਣਗੇ। ਅੱਜ ਵਾਲੀ ਤਾਲਮੇਲ ਕਮੇਟੀ ਉਸ ਇਕੱਠ ਤੱਕ ਹੀ ਕੰਮ ਕਰੇਗੀ। ਇਸ ਤੋਂ ਇਲਾਵਾ ਇੱਕ ਵਿਸ਼ੇਸ਼ ਬੇਨਤੀ ਸਤਿਕਾਰਯੋਗ ਬਾਬਾ ਸਰਬਜੋਤ ਸਿੰਘ ਜੀ ਬੇਦੀ, ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ ਵਾਲੇ, ਸਰਦਾਰ ਰਵਿੰਦਰ ਸਿੰਘ ਜੀ, ਜਿਨ੍ਹਾਂ ਨੇ ਅੱਜ ਦਾ ਇਹ ਇਕੱਠ ਪੰਥਕ ਧਿਰਾਂ ਦੀ ਹੁਕਮ ਮੁਤਾਬਕ ਸੱਦਿਆ, ਬਾਰ-ਬਾਰ ਉਹਨਾਂ ਨੂੰ ਜਾ ਕੇ ਬੇਨਤੀਆਂ ਕਰਨ ਤੋਂ ਬਾਅਦ ਕਿ ਉਹਨਾਂ ਦੀ ਵਡੇਰੀ ਉਮਰ ਤੇ ਸਰੀਰਕ ਮਜਬੂਰੀਆਂ ਕਰਕੇ ਇਹ ਵੀ ਉਹਨਾਂ ਵੱਲੋਂ ਸੁਝਾਅ ਹੈ ਕਿ ਕਿਸੇ ਇੱਕ ਸ਼ਖਸੀਅਤ ਦੇ ਮੋਢਿਆਂ ਉੱਪਰ ਸਾਰਾ ਭਾਰ ਪਾਉਣ ਦੀ ਬਜਾਏ ਗੁਰੂ ਸਾਹਿਬ ਜੀ ਦੇ ਬਣਾਏ ਪੰਜ ਪ੍ਰਧਾਨੀ ਸੰਕਲਪ ਨੂੰ ਅਮਲੀ ਰੂਪ ਦੇ ਕੇ ਕੌਮ ਦੀ ਅਗਵਾਈ ਦਾ ਰਸਤਾ ਪੱਧਰ ਕੀਤਾ ਜਾਵੇ।
ਬੋਲੇ ਸੋ ਨਿਹਾਲ।
ਮੈਂਬਰ ਕਿਹੜੇ ਕਿਹੜੇ ਅਨਾਉਂਸ ਕਰਨੇ ਆ?
ਹਰ ਸੰਸਥਾ ਦੇ ਇੱਕ ਇੱਕ ਮੈਂਬਰ ਲਾਂਗੇ।
ਕਿੰਨੀਆਂ ਸੰਸਥਾਵਾਂ ਟੋਟਲ?
ਕਿੰਨੀਆਂ ਸੰਸਥਾਵਾਂ ਕਿਹੜੀਆਂ ਸਨ? ਉਹਨਾਂ ਦੀ ਲਿਸਟ ਹੈਗੀ।
ਲਿਸਟ ਹੈਗੀ ਹੈ।
40 ਲਿਖੀ ਸੀ ਕਿਤੇ ਕਿਸੇ ਨੇ।
40।
40 ਦੇ ਕਰੀਬ।
40 ਦੇ ਕਰੀਬ ਸੰਸਥਾਵਾਂ।
ਆਪਾਂ ਪੜ੍ਹ ਲਈਏ।
ਨਹੀਂ, ਮੈਂਬਰਾਂ ਦਾ ਕੋਈ ਨੰਬਰ ਤਾਂ ਨਹੀਂ ਹਲੇ ਫਿਕਸ ਕੀਤਾ?
ਨਹੀਂ, 40 ਮੈਂਬਰੀ ਕਮੇਟੀ ਹੋਏਗੀ ਜਾਂ ਫਿਰ
ਨਹੀਂ, ਜਿੰਨੀਆਂ ਫਿਰ ਤਾਂ 40 ਹੋ ਜੂ।
ਅਗਰ 40 ਹੈਗੇ ਤੇ
ਹਰ ਧਿਰ ਦਾ ਇੱਕ ਬੰਦਾ ਲਿਆ ਜਾਏਗਾ, ਇੱਕ ਜਿਹੜਾ ਜਾ ਕੇ ਪਹਿਲੇ ਪਹਿਲੇ ਹਰ ਉਸ ਸੰਸਥਾ ਨਾਲ ਤਾਲਮੇਲ ਕਰੇਗਾ ਜਿਹੜੇ ਇਹਨਾਂ ਨੂੰ ਨਹੀਂ ਸੀ ਪਤਾ।
ਨਹੀਂ, ਜਿਹੜੀ ਆਰਜ਼ੀ ਤਾਲਮੇਲ ਕਮੇਟੀ ਬਣਾਈ ਹੈ ਜੀ, ਉਹਦੇ ਕਿੰਨੇ ਮੈਂਬਰ ਤੁਸੀਂ ਇਖਤਿਆਰ ਕੀਤੇ ਆ?
ਹਾਂਜੀ।
ਜਿਹੜੀ ਆਰਜ਼ੀ ਤਾਲਮੇਲ ਕਮੇਟੀ ਜਿਹੜੀ ਬਾਅਦ ਤੱਕ ਕੰਮ ਕਰਨੀ ਹੈ, ਵੱਡੀ ਮੀਟਿੰਗ ਤੋਂ ਪਹਿਲਾਂ ਕੰਮ ਕਰਨੀ ਹੈ, ਉਹਦੇ ਕਿੰਨੇ ਮੈਂਬਰ ਬਣਾਏ ਤੁਸੀਂ?
ਉਹ ਅਸੀਂ ਫੈਸਲਾ ਕਰਾਂਗੇ ਵੱਡੇ ਇਕੱਠ ਦੇ ਵਿੱਚ।
ਵੱਡਾ ਇਕੱਠ ਕਦੋਂ?
ਫਿਲਹਾਲ ਜਿਹੜੀ ਹੁਣ ਵਰਕਿੰਗ ਕਰ ਰਹੀ ਹੈ,
ਕਮੇਟੀ ਜਿੰਨੇ
ਵੱਡੇ ਇਕੱਠ ਤੱਕ ਕਾਰਜਸ਼ੀਲ ਹੋਵੇਗੀ ਤਾਲਮੇਲ ਕਮੇਟੀ।
ਜਿੰਨੀਆਂ ਵੀ ਧਿਰਾਂ ਅੱਜ ਮੌਜੂਦ ਹੈ, ਸਾਰੇ ਦੀ ਡਿਊਟੀ ਲਗਾਈ ਗਈ ਹੈ। ਪਹਿਲੇ ਸਾਰੇ ਨਾਲ ਸੰਪਰਕ ਕਰੋ ਜਿਹੜੇ ਨਹੀਂ ਪਾਏ ਆ ਸਕੇ।
ਨਹੀਂ, ਮੇਰੀ ਬੇਨਤੀ ਹੈ, ਉਹਨਾਂ ਨੇ ਹੁਣੀ ਦੱਸਿਆ ਸੀਗਾ ਕਿ ਜਿਹੜਾ ਵੱਡਾ ਇਕੱਠ ਹੋਣਾ ਉਦੋਂ ਤੱਕ ਇੱਕ ਤਾਲਮੇਲ ਕਮੇਟੀ ਕੰਮ ਕਰੇਗੀ, ਉਸ ਕਮੇਟੀ ਦੇ ਕਿਹੜੇ ਮੈਂਬਰ ਹੋਣਗੇ?
ਬੇਟਾ, ਉਹਦਾ ਇਸ ਤਰ੍ਹਾਂ ਹੈ ਕਿ ਇੱਕ ਇੱਕ ਮੈਂਬਰ ਹਰ ਕਮੇਟੀ ਦਾ ਅਸੀਂ ਲੈ ਕੇ ਉਹਨਾਂ ਨੂੰ ਕੋਸ਼ਿਸ਼ ਕਰਾਂਗੇ।
ਉਹ ਹਾਲੇ ਤੁਸੀਂ ਫਾਰਮਲਾਈਜ਼ ਕਰਨੀ ਹੈ।
ਹਾਂਜੀ, ਕਰਨੀ ਆ।
ਉਹਦੇ ਤੇ ਕਰ ਬਾਬਾ।
ਫਾਰਮੇਟਿਵ ਕਮੇਟੀ ਹੋਏਗੀ, ਅਸੀਂ ਫਿਰ ਮੈਂ ਤੁਹਾਨੂੰ ਵਕਤਨ ਵਕਤਨ ਅਨਾਉਂਸ ਕਰਦੇ ਰਹਾਂਗੇ।
ਹਾਲੇ ਬਣਾਉਣੀ ਹੈ।
ਮਤਲਬ ਕਦੋਂ ਤੱਕ ਹੋ ਜਾਏਗਾ ਸਾਰਾ ਤੇ ਆਪਣਾ ਪਹਿਲਾ ਸਟੈਪ ਕੀ ਹੋਏਗਾ, ਪਹਿਲਾ ਕਦਮ ਕੀ ਹੋਊਗਾ ਇਹਦੇ ਵਿੱਚ?
ਅਸੀਂ ਹੁਣੇ ਵਿਚਾਰ ਲਾਂਗੇ ਬੈਠ ਕੇ, ਇੱਥੇ ਹੀ ਬੈਠ ਕੇ।
ਪਹਿਲਾ ਕਦਮ ਤਾਂ ਇਹ ਵੀ ਹੈ ਕਿ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਆਹ ਜਿਹੜੇ ਮਾੜੇ ਦਲ ਵਾਲੇ ਨੇ, ਮੈਂ ਤੁਹਾਨੂੰ ਦੱਸਿਆ ਸੀ ਵੀ ਅਸੀਂ ਉਹਨਾਂ ਦਾ ਨਾਮ ਨਹੀਂ ਲੈਣਾ, ਮਾੜਾ ਦਲ ਹੀ ਕਹਿਣਾ ਉਹਨਾਂ ਨੂੰ। ਕਿ ਮਾੜੇ ਦਲ ਵਾਲੇ ਜਿਹੜੇ ਨੇ ਉਹ ਅੱਜ ਫੈਸਲਾ ਕੀ ਉਹ ਸੁਣਾਉਂਦੇ ਆ, ਔਰ ਉਹਦੇ ਬਾਅਦ ਫਿਰ ਅਸੀਂ ਭਾਵੇਂ ਕੱਲ੍ਹ ਕੋਈ ਨਾ ਕੋਈ ਗੱਲ ਕਰ ਲਾਂਗੇ।
ਸਰ, ਜਿਵੇਂ ਸ਼੍ਰੋਮਣੀ ਸੁਧਾਰ ਅਕਾਲੀ ਦਲ ਸੁਧਾਰ ਸਭਾ ਨੇ ਵੀ ਇਸ ਤਰ੍ਹਾਂ ਦਾ ਕਨਸੈਪਟ ਲੈ ਕੇ ਆਇਆ ਸੀ ਕਿ ਆਪਾਂ ਇੱਕ ਕਮੇਟੀ ਬਣਾਵਾਂਗੇ, ਪਿੰਡਾਂ 'ਚ ਜਾਵਾਂਗੇ, ਲੋਕਾਂ ਨੂੰ ਮਿਲਾਂਗੇ, ਕਾਨਫਰੰਸ ਕਰਾਂਗੇ, ਜੋ ਓਪੀਨੀਅਨ ਕ੍ਰੀਏਟ ਹੋਏਗਾ ਉਸ ਤੋਂ ਬਾਅਦ ਅਸੀਂ ਡਿਸੀਜਨ ਲਵਾਂਗੇ ਵੀ ਆਪਾਂ ਕਿਹੜਾ ਦਲ ਬਣਾਉਣਾ ਹੈ ਆਪਣਾ, ਉਸ ਤੋਂ ਅਲੱਗ।
ਦਲ ਤਾਂ ਨਵਾਂ ਨਹੀਂ ਬਣਨਾ ਜੀ।
ਸੋ ਅੱਜ
ਉਸੇ ਸਿਧਾਂਤ ਮੁਤਾਬਕ ਅਕਾਲੀ ਦਲ ਹੀ ਹੈ।
ਅੱਜ
ਉਹਨਾਂ ਨੇ ਤਾਂ ਹੋਲਾ ਮਹੱਲਾ ਤੱਕ ਦਾ ਟਾਈਮ ਦਿੱਤਾ।
ਉਹਦੇ ਵਿੱਚ ਆਪ ਕੋਈ 12 ਕਿ 14 ਵੱਖਰੇ ਵੱਖਰੇ ਦਲ ਸੁਧਾਰ ਕਮੇਟੀ ਤੋਂ ਇਲਾਵਾ ਅਸੀਂ ਅੱਜ ਇਕੱਠੇ ਹੋਏ ਹਾਂ। ਸਾਡਾ ਸੁਧਾਰ ਕਮੇਟੀ ਨਾਲ ਕੋਈ ਲੈਣਾ ਦੇਣਾ ਨਹੀਂ ਸੀ ਇਸ ਤੋਂ ਪਹਿਲਾਂ, ਇਹ ਉਹਨਾਂ ਨਾਲ ਅੱਜ ਅਸੀਂ ਬੈਠੇ ਹਾਂ।
ਹੁਣ ਹੈਗਾ ਜੀ।
ਉਹ ਵੀ ਇੱਕ ਧਿਰ ਆ ਜੀ, ਜਿੱਦਾਂ ਬਾਕੀ ਧਿਰਾਂ ਆਈਆਂ ਉਦਾਂ ਹੀ ਉਹ ਇੱਕ ਧਿਰ ਆ ਜੀ।
ਸੋ ਉਹਨਾਂ ਦੇ ਕੁਝ ਮੈਂਬਰ ਆਏ ਸਨ, ਜਿਸ ਤਰ੍ਹਾਂ ਮੇਰੇ ਖਿਆਲ ਵਡਾਲਾ ਸਾਹਿਬ ਇੱਥੇ ਨੇ, ਹੁਣੇ ਹੋ ਕੇ ਗਏ ਤੁਹਾਡੇ ਸਾਹਮਣੇ ਬੈਠੇ ਆ। ਸੋ ਇਦਾਂ ਹੀ ਹੈ ਕਿ ਦੇਖੋ, ਇਕੱਲੇ ਇਕੱਲੇ ਨੂੰ ਅਪਰੋਚ ਕਰਕੇ, ਉਹਦੇ ਨਾਲ ਗੱਲਬਾਤ ਕਰਕੇ, ਉਹਦੀ ਕੋਈ ਡਿਮਾਂਡ ਹੋਏਗੀ, ਉਹਦੀ ਕੋਈ ਸ਼ਿਕਾਇਤ ਹੋਏਗੀ, ਉਹਨੂੰ ਐਡਰੈਸ ਕਰਾਂਗੇ। ਫਿਰ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਨੂੰ ਇਕੱਠੇ
ਇਵੈਂਚੁਅਲੀ ਜੋ ਵੱਡਾ ਟਾਰਗੇਟ ਉਹ ਹੈ ਵੈ ਕਿ ਇੱਕ ਤਾਂ ਆਬਵੀਅਸਲੀ ਕਿ ਅਕਾਲ ਤਖਤ ਦੇ ਜਿਹੜਾ ਹੁਕਮ ਸੀ ਉਹਨੂੰ ਇਨ ਬਿਨ ਲਾਗੂ ਕਰਵਾਉਣਾ। ਮੰਨ ਲਓ ਉਹ ਜਿਨ੍ਹਾਂ ਨੂੰ ਉਹ ਹੁਕਮ ਹੋਇਆ ਉਹ ਨਹੀਂ ਮੰਨਦੇ, ਫਿਰ ਇਨ that situation ਕੀ ਕਰੋਗੇ?
ਅਸੀਂ ਵੀ ਕਿਹਾ ਨਾ ਉਹਨਾਂ ਨੂੰ ਕਿ ਜੋ ਵਡਾਲੇ ਨਾਲ ਕੀਤਾ ਸੋ ਉਹਦੇ ਨਾਲ ਕਰੋ।
ਵਲਟੋਹੇ ਨਾਲ।
ਵਲਟੋਹੇ ਨਾਲ, ਸੌਰੀ।
ਫੈਸਲਾ ਤਾਂ ਹੈਗਾ ਵੀ ਸਖਤ ਫੈਸਲਾ ਲਓ, ਅਕਾਲ ਤਖਤ
ਨੇ ਕਰਨਾ ਹੈ।
ਨਹੀਂ, ਮਤਲਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਜਾਓਗੇ ਤੁਸੀਂ?
ਇੱਕ ਤਰ੍ਹਾਂ ਦਾ ਸਪੋਰਟ ਦਿੱਤੀ ਹੈ ਅਕਾਲ ਤਖਤ ਜਥੇਦਾਰ ਨੂੰ ਕਿ ਤੁਹਾਡੇ ਨਾਲ ਆ।
ਅੱਛਾ।
ਬਜ਼ਾਤੇ ਖੁਦ ਜੇ ਤੁਸੀਂ ਉਸ ਅਨੁਸਾਰ ਫੈਸਲਾ ਕਰੋ। ਭਗੌੜਿਆਂ ਨੂੰ ਜੇ ਤੁਸੀਂ ਉਹਨਾਂ ਨੂੰ ਹਾਲੀ ਵੀ ਐਂਟਰਟੇਨ ਕਰਦੇ, ਫਿਰ ਉਹ ਸਾਡੇ ਲਈ।
ਸਾਡੇ ਹਿਸਾਬ ਨਾਲ ਅਕਾਲ ਤਖਤ ਦੀ ਇੰਨੀ ਵੱਡੀ ਤੋਹੀਨ, ਮੈਨੂੰ ਸੋਝੀ ਦੇ ਵਿੱਚ ਘੱਟੋ ਘੱਟ 60 ਸਾਲ ਹੋ ਗਏ, 15 ਸਾਲ ਤਾਂ ਪਹਿਲੇ ਯੂਥ ਵਿੱਚ ਨਿਕਲ ਗਏ, ਤਾਂ ਮੈਨੂੰ ਯਕੀਨ ਹੈ ਕਿ ਬਈ ਇਹੋ ਜਿਹਾ ਤਾਂ ਮੈਂ ਕਦੇ ਅਹਿਸਾਸ ਹੀ ਨਹੀਂ ਕੀਤਾ ਸੀ ਕਦੇ ਕਿ ਕਿਸੇ ਸਿੱਖ ਦੀ ਹਿੰਮਤ ਹੋਏਗੀ ਇਹੋ ਜਿਹੀਆਂ ਗੱਲਾਂ ਕਰਨੀ ਜਿਹੜੀਆਂ ਪਿੱਛੇ ਹੋਈਆਂ ਨੇ। ਸੋ ਅਪਰਾਧ ਤਾਂ ਬਹੁਤ ਵੱਡਾ ਹੋਇਆ ਹੈ। ਹੁਣ ਦੇਖਦੇ ਹਾਂ ਕਿ ਵੀ ਅਕਾਲ ਤਖਤ ਨੂੰ ਆਪਣੀ ਵੀ ਸਾਰੀ ਦਿੰਦੇ ਹਾਂ ਕਿ ਤੁਸੀਂ ਕਰੋ ਫੈਸਲਾ।
ਬੇਸਿਕ ਆਈਡੀਆ
ਇੱਕ ਤਰ੍ਹਾਂ ਜਥੇਦਾਰਾਂ ਨੂੰ ਅਸੀਂ ਸਪੋਰਟ ਸਟਰੈਂਥ ਦਿੱਤੀ ਹੈ ਕਿ ਤੁਹਾਡੇ ਨਾਲ ਆ, ਕਿਤੇ ਇਹ ਨਾ ਸੋਚੋ ਕਿ ਤੁਹਾਡੇ ਨਾਲ ਕੌਮ ਨਹੀਂ ਹੈ।
ਮਿਲਣ ਵੀ ਜਾਓਗੇ ਜੀ? ਨਹੀਂ, ਮਿਲਣ ਜਾਓਗੇ, ਮਤਲਬ ਸਪੋਰਟ?
ਹੁਣ ਕਿ ਨਾ ਜਾਵਾਂਗੇ, ਹੁਣ ਤੇ ਦੇਖਾਂਗੇ, we will see ਕਿ ਸਿਚੁਏਸ਼ਨ ਕੀ ਹੈ, ਜੇ ਲੋੜ ਹੋਈ ਤੇ
ਲੋੜ ਹੋਈ ਜਾਵਾਂਗੇ ਵੀ, ਜਾ ਕੇ ਗੱਲ ਵੀ ਕਰ ਲਾਂਗੇ।
ਮਤਲਬ ਤੁਹਾਨੂੰ ਲੱਗਦਾ ਕਿ ਅਕਾਲੀ ਦਲ ਵਾਲਿਆਂ ਨੇ ਇੰਨਾ ਕੁ ਕਰ ਦਿੱਤਾ ਹੈ ਕਿ ਅਕਾਲ ਤਖਤ ਨੂੰ ਸਪੋਰਟ ਦੀ ਲੋੜ ਪੈ ਗਈ ਹੈ?
ਅਕਾਲ ਤਖਤ ਨੂੰ ਜੀ, ਅਕਾਲ ਤਖਤ ਸਾਹਿਬ ਉੱਪਰ ਸੇਵਾ ਕਰ ਰਹੇ ਜਿਹੜੇ, ਉਹ ਵੀ ਤਾਂ ਮਨੁੱਖ ਜਿੰਨੀ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ,
ਜਦੋਂ ਲੜਾਈ ਹੁੰਦੀ ਹੈ ਨਾ ਜੀ, ਜਦੋਂ ਕੋਈ ਬੇਅਦਬੀ ਹੁੰਦੀ ਹੈ ਤੇ ਜਿਹੜੇ ਬੰਦੇ ਉਸ ਬੇਅਦਬੀ ਨੂੰ ਅਹਿਸਾਸ ਕਰਦੇ ਆ, ਉਹਨਾਂ ਨੂੰ ਇਕੱਠੇ ਤਾਂ ਖੜਨਾ ਚਾਹੀਦਾ ਹੈ। ਅਸੀਂ ਉਹੀ ਕਰ ਰਹੇ ਹਾਂ, ਅਸੀਂ ਇਕੱਠੇ ਹੋ ਕੇ ਆਪਣੀ ਆਵਾਜ਼ ਬੁਲੰਦ ਕਰ ਰਹੇ ਹਾਂ ਕਿ ਜੀ ਬਹੁਤ ਮਾੜਾ ਹੋਇਆ, ਅਸੀਂ ਅਕਾਲ ਤਖਤ ਦੇ ਨਾਲ ਹਾਂ। ਇਹ ਗੱਲ ਇੰਨੀ ਕੁ ਹੈ।
ਅਸੀਂ ਏਕਤਾ ਵੱਲ ਲਿਆਉਣ ਦੀ ਵੀ ਕੋਸ਼ਿਸ਼ ਕਰਨੀ ਹੈ, ਜਿੰਨੇ ਧੜੇ ਇੱਕ ਮੰਚ ਤੇ ਇਕੱਠੇ ਹੋ ਕੇ ਤਾਂ ਆਪਣੀ ਸਾਰੀ ਹੋਰ ਤਾਕਤ ਬਣਦੀ, ਸਾਰੇ ਇਕੱਠੇ ਹੋ ਜਾਏ।
ਤੁਹਾਨੂੰ ਲੱਗਦਾ ਹੈ ਕਿ ਸਾਰੇ ਆਪਣੇ ਚੁੱਲ੍ਹਾ ਬੰਦ ਕਰਕੇ ਤੇ ਇੱਕ ਕਾਮਨ ਪਲੇਟਫਾਰਮ ਤੇ ਕਦੀ ਇਵੈਂਚੁਅਲੀ ਆ ਸਕਣਗੇ?
ਹੋ ਸਕਦਾ, ਆਸ਼ਾ ਬਣਦੀ ਹੈ। ਜਦੋਂ ਹੋਈ ਸੀ ਇਕੱਠੇ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਏਦਾਂ ਹੀ ਆਇਆ ਸੀ ਮਿਸਲਾਂ 'ਚ, ਖਿੰਡਰੀ ਕੌਮ ਇਕੱਠੀ ਹੋ ਗਈ ਸੀ, ਇਹ ਵੀ ਹੋ ਸਕਦਾ।
ਕੁਛ ਹੋਰ ਤਾਂ ਨਹੀਂ ਕਹਿਣਾ?
ਹਾਂਜੀ ਹਾਂਜੀ ਜੀ ਜੀ।
ਯਾਨੀ ਇਹ ਤੁਹਾਡਾ ਨਾਨ ਪੋਲੀਟੀਕਲ ਰਹੇਗਾ ਸਾਰਾ, ਹੈ ਨਾ ਜੀ?
ਹਾਂਜੀ।
ਇਹ ਟੋਟਲ ਨਾਨ ਪੋਲੀਟੀਕਲ ਹੈ।
ਨਹੀਂ, ਅਸੀਂ ਆਪਣੀ ਸਿੱਖ ਪਰੰਪਰਾ ਨੂੰ ਰਾਖੀ
ਪੋਲੀਟੀਕਲ ਕੀ ਹੁੰਦਾ ਹੈ? ਨਹੀਂ, ਪੋਲੀਟੀਕਲ ਕੀ ਹੁੰਦਾ ਤੇ ਨਾਨ ਪੋਲੀਟੀਕਲ ਕੀ, ਸਾਨੂੰ ਸਮਝਾ ਦਿਓ ਜਰਾ।
ਮੈਂ ਪੋਲੀਟੀਕਲ ਇੱਕ ਤੁਹਾਨੂੰ ਸਮਝਦਾ ਜੀ, ਪੋਲੀਟੀਕਲ ਜਿਵੇਂ ਸੁਧਾਰ ਲਹਿਰ ਵਾਲੇ ਸੀ, ਉਹ ਟੋਟਲ ਪੋਲੀਟੀਕਲ ਸੀ ਵੀ ਅਕਾਲੀ ਦਲ ਤੋਂ ਸੁਖਬੀਰ ਸਿੰਘ ਬਾਦਲ ਦਾ ਕਬਜ਼ਾ ਹਟਵਾਉਣਾ, ਤੇ ਨਾਨ ਪੋਲੀਟੀਕਲ ਹੈਗਾ ਕਿ ਸਾਡਾ ਉਹਨਾਂ ਦੇ ਅਕਾਲੀ ਦਲ ਨਾਲ ਕੋਈ ਮਤਲਬ ਨਹੀਂ।
ਸਾਡੇ
ਤੁਹਾਡਾ ਮੇਨ ਜਿਹੜਾ
ਇੱਕ ਮਿੰਟ, ਮੇਰੀ ਗੱਲ ਸੁਣ ਲਓ ਜੀ, ਮੈਂ ਤੁਹਾਨੂੰ ਸਮਝਾਉਣਾ ਮੈਂ ਜਿਹੜੀ ਸਵਾਲ ਤੇ ਜਿਹੜਾ ਇਹ ਤੁਸੀਂ ਨਾਨ ਪੋਲੀਟੀਕਲ ਦਾ ਮਤਲਬ ਇਹ ਹੈਗਾ ਕਿ ਤੁਹਾਡਾ ਸਿਰਫ ਤੇ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਪੋਰਟ ਹੈ, ਅਕਾਲੀ ਦਲ ਜੋ ਕਰਦਾ ਕਰੇ।
ਹਾਂ, ਸਮਝਾ।
ਮੈਂ ਦੋ ਮਤਲਬ ਅਕਾਲੀ ਦਲ
ਜੋ ਕਰੇ ਨਹੀਂ ਕਰੇ।
ਜੋ ਕਰੇ, ਉਹਨਾਂ ਨੇ ਤਾਂ
ਨਹੀਂ ਨਹੀਂ, ਮੰਨ ਲਓ ਕੋਈ ਪ੍ਰਧਾਨ ਰਵੇ ਉਹਨਾਂ ਦਾ।
ਉਹਨਾਂ ਨੇ ਤਾਂ ਗੁਸਤਾਖੀ ਕੀਤੀ ਹੈ, ਬਹੁਤ ਵੱਡੀ ਗੁਸਤਾਖੀ ਕੀਤੀ।
ਮਤਲਬ ਤੁਹਾਡੀ ਪੋਲੀਟੀਕਲ ਉਹਦੇ ਵਿੱਚ ਇਹ ਵੀ ਰਹੇਗੀ ਦਖਲਅੰਦਾਜ਼ੀ ਕਿ ਇਹ ਸੁਖਬੀਰ ਨੂੰ ਜਿਹੜਾ ਵਾ ਕੁਰਸੀ ਛੱਡਣੀ ਚਾਹੀਦੀ ਹੈ ਕਿ ਮੈਂ
ਵੀਰ ਜੀ, ਅਕਾਲ ਤਖਤ ਮੀਰੀ ਪੀਰੀ ਦਾ ਸਥਾਨ
ਅਕਾਲ ਤਖਤ
ਗੱਲ ਤਾਂ
ਅਜੇ ਨਾ ਸੁਣੋ, ਅਸੀਂ ਕੀ ਚਾਹੁੰਦੇ ਹਾਂ ਸੁਖਬੀਰ ਨਾਲ ਹੋਵੇ, ਇਹ ਮਗਰੋਂ ਦੱਸਾਂਗੇ।
ਪਰ ਸਰ, ਜਿਹੜੀ ਕਾਰਜ
Wait, wait for it.
Sir, ਜਿਹੜੀ ਚੰਡੀਗੜ੍ਹ ਕਾਰਜਕਾਰੀ ਦੀ ਜਿਹੜੀ ਬੈਠਕ ਚੱਲ ਰਹੀ ਹੈ ਪਾਰਟੀ ਦੀ, ਉਹਦੇ ਵਿੱਚ ਕਹਿ ਰਹੇ ਕਿ ਸੁਖਬੀਰ ਦੇ ਅਸਤੀਫੇ ਨੂੰ ਲੈ ਕੇ ਫੈਸਲਾ ਲਿੱਤਾ ਜਾਂਦਾ। ਸੋਰਸਿਸ ਕਹਿ ਰਹੇ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਕੇ ਦੁਬਾਰਾ ਉਹਨਾਂ ਨੂੰ ਪ੍ਰਧਾਨਗੀ ਦੀ ਚੇਨ ਤੇ ਲਿਆ ਸਕਦੇ। ਕਈ ਲੀਡਰ ਨੇ ਜਿਹੜੇ ਉਹਨਾਂ ਦੇ ਹਮਾਇਤ
ਡਿਫਾਈਂਸ ਹੈ ਨਾ, ਜੇ ਉਹ ਕਰਦੇ ਤਾਂ ਡਿਫਾਈਂਸ ਹੈ। ਡਿਫਾਈਂਸ ਤੇ ਫੈਸਲਾ ਅਕਾਲ ਤਖਤ ਦੇ ਜਥੇਦਾਰ ਦਾ ਹੈਗਾ।
ਉਹਨਾਂ ਨੇ, ਅਕਾਲ ਤਖਤ ਨੇ ਆਪਣੇ ਪਹਿਲੇ ਹੁਕਮ ਦੇ ਵਿੱਚ ਇਹ ਕਿਹਾ ਸੀ ਕਿ ਇਹ ਜਿਹੜੇ ਬੰਦੇ ਨੇ ਜਿਨ੍ਹਾਂ ਨੇ ਆ ਕੁਝ ਕੀਤਾ ਹੈ, ਉਹ ਪਬਲਿਕ ਦੀ ਲੀਡਰਸ਼ਿਪ ਕਰਨ ਦੇ ਕਾਬਿਲ ਨਹੀਂ ਰਹੇ। ਉਹ ਇਸ ਤੋਂ ਵੱਧ ਹੋਰ ਕੀ ਕਹਿ ਦੇਣ? ਅਸੀਂ ਉਹਨਾਂ ਤੋਂ ਚਾਹੁੰਦੇ ਹਾਂ ਕਿ ਵੀ ਇਹਨੂੰ ਫਰਦਰ ਐਕਸਪਲੇਨ ਕਰੋ, it's not necessary. ਉਹਨਾਂ ਨੇ ਦੇਤਾ ਹੁਕਮ, ਹੁਣ ਜੇ ਉਹਦੀ ਅਵਗਿਆ ਹੁੰਦੀ ਹੈ, then action will be taken.
Idea ਤੁਹਾਡਾ ਬੇਸਿਕਲੀ ਅਕਾਲੀ ਦਲ ਦੀ ਪੁਨਰ ਸਿਰਜਣਾ ਦਾ ਜਾਂ ਪੰਥਕ ਧਿਰਾਂ ਇਕੱਠੀਆਂ ਕਰਕੇ ਕੀ ਹੈ?
ਸੰਵਿਧਾਨ 1920 ਦੇ ਸਿਧਾਂਤ ਮੁਤਾਬਕ ਉਹਦੀ ਸਿਰਜਣਾ ਕਰਵਾਉਣੀ, ਆਪ ਨਹੀਂ ਕਰਨੀ, ਉਹਨਾਂ ਨੂੰ ਕਰਵਾਉਣੀ।
ਉਹਨੂੰ ਫੈਸਿਲਿਟੇਟ ਕਰਨਾ ਕੀ ਮਤਲਬ? What's your role? ਉਹਨੂੰ ਫੈਸਿਲਿਟੇਟ ਕਰਨਾ ਜਾਂ
ਫੈਸਿਲਿਟੇਟ ਕਰਾਂਗੇ, ਉਹਨਾਂ ਬੰਦਿਆਂ ਲਈ ਨਵੀਂ ਲੀਡਰਸ਼ਿਪ ਪੈਦਾ ਕਰਾਂਗੇ।
ਦੁਬਾਰਾ
ਤਰਨਾ ਦਲ ਬਣਾ ਕੇ ਸਿੱਖ ਨੌਜਵਾਨ ਜਿਹੜੇ ਸਾਡੇ ਲੀਡਰਲੈਸ ਨੇ, ਉਹਨਾਂ ਨੂੰ ਇੱਕ ਲੀਡਰਸ਼ਿਪ ਦਿੱਤੀ ਜਾਏ।
ਇਹ ਦੁਬਾਰਾ ਕਰਨਾ। ਇਸ ਵੇਲੇ ਤਾਂ ਸਾਰਾ ਖਿੰਡਿਆ ਹੋਇਆ ਹੈ।
ਕੱਲ ਦਾ ਜਿਹੜਾ ਫਿਊਚਰ ਹੈ, ਫਿਊਚਰ ਸਾਡਾ ਨੌਜਵਾਨ ਹੈ ਨਾ ਜੀ, ਉਹਨੂੰ ਮਿਸਗਾਈਡ ਕਰਕੇ ਉਹਨੂੰ ਹੋਰ ਪਾਸੇ ਪਾਇਆ ਜਾਏ, ਉਹ ਵੀ ਗੱਲ ਪੰਜਾਬ ਲਈ ਨੁਕਸਾਨਦੇਹੀ ਹੈ।
ਬਾਬਾ ਸੇਵਾ ਸਿੰਘ ਹੋਣਾਂ ਦੀ।
ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਪੰਥਕ ਇਕੱਠ ਜੋ ਪੰਥ ਦਰਦ ਰੱਖਦਾ ਹੈ, ਇਸ ਕਰਕੇ ਇਕੱਠੇ ਹੋ ਕੇ ਸਾਰੇ ਵਿਚਾਰਾਂ ਕੀਤੀਆਂ। ਉਹ ਸ਼੍ਰੋਮਣੀ ਅਕਾਲੀ ਦਲ ਜਿਹਦੇ ਜਿਸ ਉੱਤੇ ਸਾਰਾ ਪੰਜਾਬ, ਸਾਰਾ ਸਿੱਖ ਜਗਤ ਮਾਣ ਕਰਦਾ ਸੀ, ਔਰ ਅੱਜ ਉਸ ਸ਼੍ਰੋਮਣੀ ਅਕਾਲੀ ਦਲ ਨੂੰ ਅਖੌਤੀ ਅਕਾਲੀ ਦਲ ਕਹਿਣਾ ਪੈ ਰਿਹਾ। ਔਰ ਜਿਨ੍ਹਾਂ ਨੇ ਆਪਣੀ ਸੱਤਿਆ ਵਿੱਚ ਹੁੰਦਿਆਂ ਹੋਇਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਤੋਂ ਲੈ ਕੇ ਜੋ ਕੁਝ ਹੋਇਆ ਔਰ ਅਕਾਲ ਤਖਤ ਸਾਹਿਬ ਦੇ ਸਨਮੁਖ ਗਲ ਵਿੱਚ ਪੱਲਾ ਪਾ ਕੇ ਉਹਨਾਂ ਨੇ ਆਪਣੇ ਸੱਤਾ ਦੇ ਦੌਰਾਨ ਜਿੰਨੀਆਂ ਵੀ ਗਲਤੀਆਂ ਕੀਤੀਆਂ, ਉਹਨਾਂ ਨੂੰ ਮੰਨਿਆ ਔਰ ਉਹ ਦਾਗੀ ਧੜੇ ਦੇ ਵਿੱਚ ਇੱਕ ਪਾਸੇ ਖੜੇ ਕੀਤੇ ਗਏ ਔਰ ਦਾਗੀ ਹੋ ਕੇ ਉਹਨਾਂ ਨੂੰ ਸਜ਼ਾ ਵੀ ਲੱਗੀ ਆ, ਉਹ ਸਜ਼ਾ ਨੂੰ ਪੂਰਾ ਵੀ ਕੀਤਾ। ਪੂਰਾ ਕਰਨ ਤੋਂ ਉਪਰੰਤ ਹੁਣ ਉਸ ਜੋ ਹੁਕਮਨਾਮੇ ਨੂੰ ਉਹਨਾਂ ਨੇ ਮੰਨਿਆ ਸੀ ਔਰ ਉਹਦੇ ਅਧੀਨ ਸਜ਼ਾ ਨੂੰ ਉਹਨਾਂ ਨੇ ਪੂਰਾ ਕੀਤਾ, ਹੁਣ ਉਸ ਤੋਂ ਬਾਗੀ ਹੋ ਰਹੇ ਆ। ਇਸ ਕਰਕੇ ਅਖੌਤੀ ਜਿਹੜਾ ਅਕਾਲੀ ਦਲ ਹੈ, ਉਹਦੇ ਤੇ ਦੋ ਦੋਸ਼ ਮੜ੍ਹੇ ਗਏ। ਇੱਕ ਤਾਂ ਦਾਗੀ ਸੀ, ਹੁਣ ਦਾਗੀ ਤੋਂ ਬਾਅਦ ਉਹ ਬਾਗੀ ਹੋ ਗਿਆ।
ਤੇ ਬਾਗੀ ਜਿਹੜਾ ਹੁੰਦਾ, ਉਹਦੇ ਨਾਲ ਜੋ ਸਲੂਕ ਅਕਾਲ ਤਖਤ ਸਾਹਿਬ ਵੱਲੋਂ, ਜੋ ਅਕਾਲ ਤਖਤ ਨੂੰ ਪਿੱਠ ਕਰਦਾ, ਜੋ ਅਕਾਲ ਤਖਤ ਦੀਆਂ ਪਰੰਪਰਾਵਾਂ ਅਨੁਸਾਰ ਉਸ ਨੂੰ ਪੰਥ ਚੋਂ ਛੇਕਿਆ ਜਾਂਦਾ, ਜਿਵੇਂ ਵਿਰਸਾ ਸਿੰਘ ਵਲਟੋਹੇ ਨੂੰ ਛੇਕਿਆ ਗਿਆ, ਉਸ ਪ੍ਰਕਾਰ ਜੋ, ਕਿਉਂਕਿ ਸੱਤਾ ਇਸ ਵੇਲੇ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰਾਂ ਸਾਹਿਬ ਪਾਸ ਹਨ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਨ ਬਿਨ ਜੇ ਉਹ ਇਹਨਾਂ ਜੋ 2 ਦਸੰਬਰ ਨੂੰ ਇਹ ਉਹਨਾਂ ਨੇ ਗੁਨਾਹ ਕਬੂਲ ਕੀਤੇ ਆ, ਸਜ਼ਾ ਵੀ ਕੱਟੀ ਹੈ, ਜੇ ਉਸ ਤੋਂ ਬਾਗੀ ਹੁੰਦੇ ਆ, ਉਹਨਾਂ ਨੂੰ ਦੁਬਾਰਾ ਸੱਦ ਕੇ ਤੇ ਉਹਨਾਂ ਨੂੰ ਬਾਗੀ ਘੋਸ਼ਿਤ ਕੀਤਾ ਜਾਵੇ ਤੇ ਸਿੱਖ ਕੌਮ ਨੂੰ ਜਿਹੜਾ ਹੈ ਨਵੀਂ ਸੇਧ ਦਿਸ਼ਾ ਜਿਹੜੀ ਹੈ ਉਹ ਪ੍ਰਦਾਨ ਕੀਤੀ ਜਾਵੇ, ਕਿਉਂਕਿ ਅਕਾਲ ਤਖਤ ਸਾਹਿਬ ਇਸ ਹੈਸੀਅਤ ਵਿੱਚ ਆ ਜੋ ਹਰ ਇੱਕ ਵੱਡੇ ਤੋਂ ਵੱਡੇ ਰਾਜੇ ਮਹਾਰਾਜੇ ਨੂੰ ਵੀ ਜਿਹੜਾ ਸੰਦੇਸ਼, ਆਦੇਸ਼ ਤੇ ਹੁਕਮ ਸੁਣਾ ਸਕਦਾ ਹੈ। ਸੋ ਅੱਜ ਦਾ ਜਿੰਨਾ ਵੀ ਇਕੱਠ ਹੋਇਆ, ਉਹਦੇ ਵਿੱਚ ਜੋ ਸਿੰਘ ਸਾਹਿਬ ਨੇ ਆਪਣੇ ਬਿਰਤ ਅਨੁਸਾਰ ਬਹੁਤ ਸੋਹਣੇ ਫੈਸਲੇ ਕੀਤੇ ਆ, ਇੱਕ ਸਿੱਖ ਜਗਤ ਨੂੰ ਨਵੀਂ ਆਸ, ਨਵੀਂ ਇੱਕ ਰੋਸ਼ਨੀ ਦਿਸੀ ਸੀ, ਉਸ ਨੂੰ ਇਹਨਾਂ ਦਾਗੀਆਂ ਨੇ ਬਾਗੀ ਹੋ ਕੇ ਮੁੜ ਦੁਬਾਰਾ ਉਸ ਨੂੰ ਅੰਧਕਾਰ ਵਿੱਚ ਲੈ ਆਂਦਾ। ਇਸ ਕਰਕੇ ਸਾਰੇ ਜਿੰਨੇ ਵੀ ਪੰਥ ਦੇ ਹਿੱਤ, ਪੰਜਾਬ ਦੇ ਹਿੱਤਾਂ ਦੇ ਵਾਸਤੇ ਚਿੰਤਤ ਹੈ, ਉਹਨਾਂ ਨੇ ਵਿਚਾਰਾਂ ਕੀਤੀਆਂ। ਕੁਝ ਸਮੇਂ ਬਾਅਦ, ਕੁਝ ਦਿਨਾਂ ਵਿੱਚ ਚੋਣਵੇਂ ਚੋਣਵੇਂ, ਇਹ ਨਹੀਂ ਵੀ ਹਰ ਇੱਕ ਜਥੇਬੰਦੀ ਵਿੱਚੋਂ ਲੈ ਲਈਏ ਆਪਾਂ, ਜਿਹੜੇ ਸਿਆਣੇ 15-20 ਸੱਜਣ ਹੋਣਗੇ, ਉਹਨਾਂ ਨੂੰ ਹਰ ਜਥੇਬੰਦੀ ਦੇ ਕੋਲ ਭੇਜਿਆ ਜਾਵੇਗਾ ਔਰ ਉਹਨਾਂ ਦੇ ਸੁਝਾਅ ਲਏ ਜਾਣਗੇ ਔਰ ਉਹਨਾਂ ਨੂੰ ਕਿਹਾ ਜਾਏਗਾ ਕਿ ਆਪਾਂ ਇਕੱਲੇ ਇਕੱਲੇ ਆਪਣੇ ਚੁੱਲ੍ਹੇ ਜੇ ਬਾਲ ਰਹੇ ਹਾਂ ਤੇ ਉਹਨਾਂ ਨੂੰ ਸਮੇਟ ਕੇ ਆਪਾਂ ਇੱਕ ਨਿਸ਼ਾਨ, ਇੱਕ ਵਿਧਾਨ ਇੱਦਾਂ ਇਕੱਠੇ ਕਰੀਏ, ਕਿਉਂਕਿ ਜਿਵੇਂ ਆਪਾਂ ਦੇਖਦੇ ਹਾਂ ਹੱਥ ਦੀਆਂ ਪੰਜ ਉਂਗਲਾਂ ਹੁੰਦੀਆਂ, ਹਰ ਬੰਦਾ ਇਸ ਵੇਲੇ ਆਪਣੀ ਹੋਂਦ ਬਣਾ ਕੇ ਬੈਠਾ, ਕੋਈ ਛੋਟੀ ਜਥੇਬੰਦੀ, ਕੋਈ ਵੱਡੀ, ਪਰ ਇਹ ਜਦੋਂ ਪੰਜੇ ਇਕੱਠੀਆਂ ਹੋ ਜਾਂਦੀਆਂ, ਘਸੁੰਨ ਬਣ ਜਾਂਦਾ, ਇਹ ਦੂਸਰੇ ਦਾ ਫਿਰ ਨੱਕ ਬਣਦਾ। ਸੋ ਇਸ ਕਰਕੇ ਅਸੀਂ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕਰਾਂਗੇ ਕਿ ਭਾਈ ਤੁਸੀਂ ਇਕੱਲੇ ਇਕੱਲੇ ਦੀ ਬਜਾਏ, ਪੰਜੀ ਥਾਈਂ ਹੋਣ ਦੀ ਬਜਾਏ ਇੱਕ ਘਸੁੰਨ ਬਣ ਕੇ, ਏਕਤਾ ਦਾ ਪ੍ਰਤੀਕ ਬਣ ਕੇ ਤੇ ਤੁਸੀਂ ਕੁਝ ਕੌਮ ਨੂੰ ਸੇਧ ਦਿਓ ਔਰ ਇਕੱਲੇ ਇਕੱਲੇ ਮਾਰ ਖਾਣ ਦੀ ਥਾਂ ਤੁਸੀਂ ਮਾਰ ਦੂਸਰਿਆਂ ਕੋਲੋਂ ਭੀਖ ਮੰਗਣ ਦੀ ਥਾਂ ਆਪ ਦਾਨ ਕਰਨ ਵਾਲੇ ਬਣੋ। ਇਸ ਪ੍ਰਕਾਰ ਦੀ ਸੋਚ ਲੈ ਕੇ ਅੱਜ ਦਾ ਇਕੱਠ ਜਿਹੜਾ ਸੀ, ਜਿਹੜੇ ਪੰਥ ਦਰਦੀ ਇਹ ਇਕੱਠੇ ਹੋਏ ਆ, ਵਿਚਾਰਾਂ ਕੀਤੀਆਂ। ਅਗਲੀ ਕਾਰਵਾਈ ਥੋੜ੍ਹੇ ਸਮੇਂ ਵਿੱਚ ਤਕਰੀਬਨ ਇਹ ਕਮੇਟੀ ਗਠਿਤ ਕਰ ਦਿੱਤੀ ਜਾਵੇਗੀ, ਕਿਉਂਕਿ ਅਜੇ ਵਿਚਾਰਾਂ ਲੈ ਕੇ ਆਏ ਆ ਔਰ ਇਹਨਾਂ ਵਿੱਚੋਂ ਜਿਹੜੇ ਚੀਦਾ ਬੰਦੇ ਹਨ, ਸਿਆਣੇ ਹਨ, ਉਹਨਾਂ ਨੂੰ ਆਪਾਂ ਅੱਗੇ ਲਾ ਕੇ ਸਾਰਿਆਂ ਕੋਲ ਭੇਜਿਆ ਜਾਵੇਗਾ, ਜਾਣਗੇ ਔਰ ਉਹਨਾਂ ਨੂੰ ਬੇਨਤੀ ਕਰਨਗੇ। ਇਹੀ ਅੱਜ ਦੇ ਇਕੱਠ ਵਿੱਚ ਫੈਸਲਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ।
Thank you.